ਅੱਜ ਅਸੀਂ ਪਹੁੰਚੇ ਹਾਂ ਇੱਕ ਗੁੜ ਕਰਨ ਵਾਲੇ ਪ੍ਰੋਜੈਕਟ ਤੇ। ਸੋ ਬਾਬਾ ਜੀ ਤੋਂ ਜਾਣਦੇ ਹਾਂ ਵੀ ਇਸ ਨੂੰ ਕਿਸ ਨਾਂ ਦੇ ਨਾਲ ਜਿਹੜਾ ਇਹ ਜਾਣਿਆ ਜਾਂਦਾ ਹੈ। ਵੱਖ-ਵੱਖ ਜਿਹੜੀ ਸਟੇਟਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਇਹਨਾਂ ਦੇ ਜਿਹੜੇ ਨਾਂ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਕਿਵੇਂ ਮਨ ਦੇ ਵਿੱਚ ਆਇਆ ਵੀ ਇਹ ਜਿਹੜਾ ਪ੍ਰੋਜੈਕਟ? ਪਹਿਲਾਂ ਦੱਸ ਦਿਓ ਵੀ ਪਹਿਲਾਂ ਤੁਸੀਂ ਕੋਈ ਜੌਬ ਕਰਦੇ ਸੀ ਕਿਵੇਂ?
ਪਹਿਲਾਂ ਨੌਕਰੀ ਕੀਤੀ ਆਰਮੀ ਦੀ, ਤੇ ਸਾਡਾ ਮਨ ਬਣਿਆ ਵੀ ਚਲੋ ਇਹ ਵੀ ਦੇਸ਼ ਸੇਵਾ ਹੀ ਆ ਤੇ ਆਪਣਾ ਕੰਮ ਵੀ ਆ, ਨਾਲੇ ਵਧੀਆ ਵਾ ਜ਼ਿੰਦਗੀ ਦਾ ਇੱਕ ਵਧੀਆ ਵਾ ਵੀ ਲੋਕਾਂ ਵਾਸਤੇ ਆ, ਨਾ ਕੋਈ ਖੰਡ ਪਾਉਣੀ, ਨਾ ਕੋਈ, ਦੇਸੀ ਗੁੜ ਆ, ਦੇਸੀ ਕੰਮ ਹੈ, ਬਸ ਇੰਨਾ ਹੀ।
ਕਿੰਨਾ ਚਿਰ ਹੋ ਗਿਆ ਸਾਰੇ ਪ੍ਰੋਜੈਕਟ ਨੂੰ ਲਾਏ ਨੂੰ?
ਇਹਨੂੰ 4-5 ਸਾਲ ਹੋ ਗਏ, 5 ਸਾਲ। ਵਧੀਆ ਵਿਕੀ ਜਾਂਦਾ, ਏਦਾਂ ਲੋਕ ਆਪੇ ਪਾ ਪਾ ਲਈ ਜਾਂਦੇ ਆ, ਚੱਲਦੀ ਹੈ ਗੱਲ ਵਧੀਆ।
ਮਤਲਬ ਕਿਵੇਂ ਦੀ ਜਿਹੜੀ ਕਸਟਮਰਾਂ ਦੀ ਜਿਹੜੀ ਜ਼ਿਆਦਾ ਡਿਮਾਂਡ ਹੁੰਦੀ ਹੈ?
ਡਿਮਾਂਡ ਇਹ ਜੀ, ਇਹ ਤੇ ਆਂਹਦੇ ਵੀ ਸਾਨੂੰ ਘੱਟੋ ਘੱਟ ਵੀ ਦਿਨ 24 ਘੰਟੇ ਰਹੋ ਇੱਥੇ, ਸਾਡੇ ਕੋਲ ਇੰਨਾ ਟਾਈਮ 4 ਤੋਂ 8 ਘੰਟੇ ਬਸ ਕੰਮ।
ਮੈਂ ਦੇਖਿਆ ਵੀ ਪੱਤ ਤੁਸੀਂ ਕੱਢਣ ਮਗਰੋਂ ਡੇ ਗਾਹਕ ਜਿਹੜੇ ਪਹਿਲਾਂ ਜਿਹੜੇ ਹੱਥੋਂ
ਇਹ ਨਾ ਪੰਜ ਖੜਦੇ ਆ ਤੇ 50 ਮੁੜਦੇ ਆ। ਇਹ ਗਾਹਕ ਇਹਦੇ ਗੁੜ ਦੇ ਸਿਰ ਤੇ ਆ। ਐਵੇਂ ਨੀਗਾ ਗੁੜ ਵੀ ਹਰ ਇੱਕ ਬੰਦੇ ਦੇ ਕੋਲ ਬਹੁਤ ਆ, ਪਰ ਇਹ ਵਿਕਣ ਦਾ ਹੀ ਕਾਰਨ ਹੈ ਵੀ ਜੇ ਗੁੜ ਚੰਗਾ ਤੇ ਫੇਰ ਵਿਕਦਾ।
ਮਤਲਬ ਇਹ ਜਿਹੜਾ ਬਟਾਲਾ ਆਪਣੇ ਕਲਾਨੌਰ ਤੋਂ ਜਿਹੜਾ ਗੁਰਦਾਸਪੁਰ ਲਿੰਕ ਰੋਡ ਆ, ਕਾਫੀ ਵੇਲਣ ਲੱਗੇ ਨੇ, ਕਾਫੀ ਚੱਲਣ ਡੇ ਨੇ ਪ੍ਰੋਜੈਕਟ, ਪਰ ਮੈਂ ਦੇਖਿਆ ਤੁਹਾਡੇ ਕੋਲ ਜਿਹੜੀ ਆ ਗਾਹਕ ਜਿਹੜੀ ਆ ਵੱਧ ਆ ਉਧਰਲੀ ਜਿਹੜੀ ਸਾਈਡ ਤੋਂ ਵੀ ਇੱਧਰੋਂ ਗਾਂਹ ਨੂੰ ਜਿਹੜੇ ਆਉਂਦੇ ਨੇ।
ਹਾਂ, ਉਧਰੋਂ ਮੁੜ ਮੁੜ ਆਉਂਦੇ ਗੁਰਦਾਸਪੁਰੋਂ ਤੇ ਕਾਹਨੂੰਵਾਨੋਂ ਸਾਰੇ, ਕਾਦੀਆਂ ਤੋਂ ਇੱਧਰ ਇੱਧਰ ਦੀਨਾ ਨਗਰ ਤੋਂ, ਡੇਰਾ, ਕੋਟਲੀ, ਧਰਮਕੋਟ, ਅੰਮ੍ਰਿਤਸਰ ਬੰਦੇ ਵਿੱਚ ਹੀ ਤੁਸੀਂ ਵੇਖਿਆ।
ਕਿਹੜਾ ਜਿਹੜਾ ਇਹ ਤੁਸੀਂ ਜਿਹੜਾ ਗੰਨਾ ਜਿਹੜਾ ਇਸਤੇਮਾਲ ਜਿਹੜਾ ਕਰ ਰਹੇ ਹੋ?
85, 85, 15023 ਤੇ 85 ਦੋ।
ਇਹਨਾਂ ਦਿਨਾਂ ਦੇ ਵਿੱਚ ਬਾਬਾ ਜੀ ਜਿਹੜਾ ਆ ਕੇ ਜਿਹੜੇ ਮਤਲਬ ਸਾਰੇ ਚੱਲ ਪੈਂਦੇ ਨੇ, ਵੇਲਣੇ ਜਿਹੜੇ ਚੱਲ ਜਾਂਦੇ, ਮਤਲਬ ਪਹਿਲਾਂ ਜਿਹੜੀ ਗਰਮੀਆਂ ਦੀ ਰੁੱਤਾਂ 'ਚ ਕੁਝ ਟਾਵੇਂ ਟਾਵੇਂ ਚੱਲਦੇ ਨੇ, ਪਰ ਇਹ ਮੌਸਮ ਜਿਹੜਾ ਇਹਨਾਂ ਦੇ ਲਾਹੇਵੰਦ ਜ਼ਿਆਦਾ ਹੁੰਦਾ।
ਇਹ ਲਾਹੇਵੰਦ ਅੱਜ ਕੱਲ੍ਹ ਹੀ ਹੈ ਜੀ, ਫਰਵਰੀ ਤੱਕ ਬਸ, ਫਰਵਰੀ ਤੱਕ। ਬਹੁਤਾ ਗਰਮੀ ਜਦੋਂ ਕੋਈ ਦਾ ਬੈਨੀਫਿਟ ਨਹੀਂ, ਓਨੀ ਗਰਮੀ ਵੱਧ ਜਾਂਦੀ ਹੈ, ਗੁੜ ਵੀ ਘਟ ਜਾਂਦਾ। ਇਹ 2-3 ਮਹੀਨੇ ਚਾਰ ਹੈਗਾ ਗੁੜ ਦਾ ਵਧੀਆ।
ਮਤਲਬ ਇਸ ਮਹੀਨੇ ਜਿਹੜਾ ਸਟਾਰਟ ਹੋ ਗਿਆ ਵਾ ਤਾਂ ਹੁਣ ਕਿੰਨੇ ਮਹੀਨੇ ਤੱਕ ਜਿਹੜਾ ਚੱਲੇਗਾ?
ਇਹ ਤੀਜੇ ਮਹੀਨੇ ਤੱਕ, ਮਾਰਚ ਤੱਕ ਲਾਸਟ। ਹਾਂ, ਬਸ ਇਹਨੂੰ ਵਧਾਉਂਦੇ ਨਹੀਂ, ਕੰਮ ਬੰਦ ਕਰ ਦਿੰਦੇ ਆ।
ਕਿੰਨੇ ਜਿਹੜੇ ਤੁਸੀਂ ਮਤਲਬ ਪੀਪਿਆਂ ਦੀ ਜਿਹੜੀ ਪੱਤ ਜਿਹੜੀ ਤਿਆਰ ਕਰਦੇ ਹੋ?
ਪੰਜ ਪੀਪੇ ਲਾ ਲਓ, ਛੇ ਪੀਪੇ ਮਾਰਚ ਮਹੀਨੇ, ਫਰਵਰੀ ਮਹੀਨੇ 'ਚ ਛੇ, ਹੁਣ ਪੰਜ। ਹਾਂਜੀ।
ਹੁਣ ਕਈ ਜਿਵੇਂ ਪ੍ਰੋਜੈਕਟ ਕਈਆਂ ਵੱਡੇ ਰੱਖੇ ਹੁੰਦੇ ਆ, ਉਹਨਾਂ ਮਤਲਬ ਕੀ ਫਿਰ ਫਰਕ ਜਿਹੜਾ ਆ ਜਾਂਦਾ ਸਰ?
ਉਹਨਾਂ ਦਾ ਗੁੜ ਦਾ ਫਰਕ ਆਪੋ ਆਪਣਾ, ਕੋਈ ਵੱਡੇ ਕਾਰੋਬਾਰ ਹੋਣਗੇ ਉਹਨਾਂ ਦੇ ਫੈਕਟਰੀ ਦੇ ਤੌਰ ਤੇ, ਸਾਡਾ ਤੇ ਦੇਸੀ ਗੁੜ ਵਾਲਾ ਕੰਮ ਹੈ, ਪਹਿਲਾ ਪੁਰਾਣਾ ਟਾਈਪ ਹੈ ਤੇ ਉਹੀ ਕੱਢਣਾ ਵਾ ਜਿੰਨਾ ਇੱਕ ਕੜਾਹ ਨਾ। ਹੁਣ ਦੋ ਲਾਏ ਆ ਸਾਫ਼ ਸੁਫ ਕਰਨ ਵਾਸਤੇ।
ਮਤਲਬ ਅਸਲ ਜਿਹੜੀ ਪੁਰਾਣੀ ਜਿਹੜੀ ਤਕਨੀਕ ਹੈ, ਜਿਹੜੀ ਜੱਦੀ ਬਜ਼ੁਰਗਾਂ ਦਾਦਿਆਂ ਤੋਂ ਚੱਲਦੀ ਆ ਰਹੀ ਹੈ।
ਇਹੋ ਹੀ ਆ, ਸਿੰਗਲ ਸਿੰਗਲ ਵਾਲਾ ਵਾ, ਸਿੰਗਲ ਕੜਾਹ ਹੋਏ ਨਾ ਵਧੀਆ, ਸਿੰਗਲ ਤੋਂ ਦੋ ਲਾ ਲਓ, ਇਹ ਤੋਂ ਵੱਧ ਨਹੀਂ ਹੋਰ।
ਮਤਲਬ ਕੀ ਕਿਹਾ ਜਾਂਦਾ ਇਸ ਚੀਜ਼ ਨੂੰ, ਕੀ ਕਿਹਾ ਜਾਂਦਾ ਤੇ ਇਹਨੂੰ ਕੀ ਜਿਹੜਾ ਚੁੰਬਾ ਜਿਹੜਾ?
ਇਹਨੂੰ ਤੇ ਅਸੀਂ ਗਾਂਡਾ ਆਖਦੇ ਨੇ ਤੇ ਉਹ ਚੁੰਬਾ ਵਾ ਤੇ ਕੜਾਹ ਉੱਤੇ ਬਸ।
ਹੁਣ ਜੇ ਦੂਜੀਆਂ ਸਟੇਟਾਂ ਦੇ ਫਿਰ ਚੱਲ ਜਾਂਦੇ ਤਾਂ ਬੋਲੀ ਜਿਹੜੀ ਵੱਖਰੀ ਜਿਹੜੀ ਇਹਨੂੰ ਜਵਾਬ ਜਿਹੜਾ ਦਿੱਤਾ ਜਾਂਦਾ।
ਦੂਜੀ ਆਪੋ ਆਪਣੇ ਜ਼ਿਲ੍ਹੇ, ਆਪੋ ਆਪਣੇ ਸਟੇਟ ਦੇ ਹਿਸਾਬ ਤੇ ਵੱਖੋ ਵੱਖ ਹੁੰਦਾ। ਹਾਂਜੀ, ਹਾਂ, ਆਪੋ ਆਪਣਾ ਕਾਰੋਬਾਰ।
ਕਿੰਨਾ ਫਿਰ ਜਿਹੜਾ ਸਾਰਾ ਤੁਸੀਂ ਜਿਹੜਾ ਕਮਾਦ ਜਿਹੜਾ ਲਗਾਉਂਦੇ ਜੀ?
ਪੈਲੀਆਂ ਚਾਰ ਲਾਉਂਦੇ ਆ, ਬਾਕੀ ਮਿਲ ਤੇ ਸੁੱਟਦੇ ਨੇ। ਇੱਕ ਕਿੱਲਾ ਕੱਢਦੇ ਆ, ਹੱਦ ਡੇਢ ਕਿੱਲਾ ਬਸ। ਅਸੀਂ ਬਹੁਤਾ ਨਹੀਂ ਕੱਢਦੇ, ਕਿਉਂਕਿ ਆਪਣੇ ਬੰਦਿਆਂ ਦਾ ਹਿਸਾਬ ਲਾਉਣਾ ਪੈਂਦਾ ਨਾ ਹਰ ਚੀਜ਼ ਦਾ, ਰਹਿਣ ਬਹਿਣ ਜਦੋਂ ਗਰਮੀ ਆ ਜੇ। ਹੋਰ ਕਾਰੋਬਾਰ ਸਾਡੇ ਵਾਹੀ ਦਾ ਵੀ ਵਧੀਆ।
ਜਿਹੜਾ ਤੁਹਾਡਾ ਚੁੰਬਾ ਵਾ, ਜਿਹੜਾ ਚੱਲ ਲੱਗਣ ਡਿਆ, ਕਿਸ ਨਾਂ ਤੋਂ ਚੱਲਣ ਡਿਆ ਤੇ ਕਿਹੜੇ ਜਿਹੜੇ ਪਿੰਡ ਦੇ ਲਾਗੇ ਚਾਗੇ ਜਿਹੜਾ ਇਹ ਸਾਰਾ
ਇਹ ਉੱਪਲ ਪਿੰਡ ਹੈ, ਉੱਪਲ ਹੀ ਨਾਂ ਸਾਡਾ। ਉਹ ਹਰਭਜਨ, ਮੇਰਾ ਨਾਂ ਹਰਭਜਨ ਹੈ, ਬਸ ਗੱਲ ਕੋਈ ਨਹੀਂ। ਤੇ ਵਧੀਆ ਉੱਪਲ ਦੇ ਨਾਂ ਤੇ ਆ, ਉੱਪਲ ਕਿਸਾਨ ਹੱਟ ਆ, ਇਹਦੇ ਨਾਂ ਤੇ ਚੱਲਦਾ ਸਾਡਾ।
ਹੁਣ ਜਿਵੇਂ ਲੋਕ ਹੁਣ ਅੱਜ ਕੱਲ੍ਹ ਡਿਮਾਂਡ ਚੱਲਦੀ, ਥਾਲੀਆਂ ਬਣਾ ਲੈਂਦੇ ਜਾਂ ਬਿਸਕੁਟ ਟਾਈਪ ਬਣਾ ਲੈਂਦੇ ਜਾਂ ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ ਇਹਨੂੰ ਸੇਵ ਜਿਹੜੀ ਦੇ ਦਿੰਦੇ।
ਹਾਂਜੀ ਹਾਂਜੀ, ਨਹੀਂ ਉਹ ਨਹੀਂ ਜੀ, ਸਾਡੇ ਕੋਲ ਕੋਈ ਥਾਲੀ ਦਾ ਲੈ ਜੇ ਬਣਾ ਕੇ, ਅਸੀਂ ਪੈਸਾ ਨਹੀਂ ਲੈਂਦੇ।
ਮੈਂ ਦੇਖਿਆ ਵੀ ਜਿਹੜੇ ਬਹੁਤੇ ਜਿਹੜੇ ਚੱਲਦੇ ਨੇ ਪ੍ਰੋਜੈਕਟ ਚੱਲਣ ਦੇ, ਉਹਨਾਂ ਬਣਾ ਕੇ ਰੱਖਿਆ ਹੁੰਦਾ। ਤੁਹਾਡੇ ਜਿਹੜਾ ਕੋਈ ਆਉਂਦਾ ਪਹਿਲਾਂ ਤੇ ਚੈਕਿੰਗ ਕਰਾ,
ਇਹ ਨਹੀਂ, ਅਸੀਂ ਕੁਛ ਨਹੀਂ, ਅਸੀਂ ਆਖਿਆ ਚੈੱਕ ਕਰੋ ਜੀ ਆਪਣਾ, ਖਾਓ ਤੇ ਜਾਓ।
ਮਤਲਬ ਖੁਸ਼ੀ ਦਿਲੀ ਨਾਲ ਵੰਡ ਜਿਹੜੀ ਕਰਦੇ, ਤੇਰਾ ਤੇਰਾਂ ਦੀ ਕੋਈ ਵੱਧ ਨਹੀਂ ਕੋਈ ਘੱਟ ਨਹੀਂ, ਉਹ ਤਾਂ ਹੁੰਦੀ ਨਾ ਪੂਰੀ ਪੂਰੀ ਮਿਹਨਤ ਜਿਹੜੀ ਕਰਕੇ।
ਨਹੀਂ ਨਹੀਂ, 100 ਗ੍ਰਾਮ ਸਾਡੇ ਵਾਸਤੇ ਕੁਛ ਨਹੀਂ, 10 ਰੁਪਈਏ ਦੀ ਚੀਜ਼ ਕੋਈ ਸਾਡੇ ਵਾਸਤੇ ਗੱਲ ਨਹੀਂ। 50 ਲੈ ਜੇ, 100 ਲੈ ਜਾਓ, ਕੀ ਲੈ ਜਾਓ, ਕੁਛ ਦਸਾਂ ਪੰਜਾਂ ਦੀ ਗੱਲ ਕੱਢੀ ਆ।
ਹੁਣ ਪਹਿਲਾਂ ਜਿਹੜਾ ਗਾਹਕ ਨੂੰ ਸੈਂਪਲ ਜਿਹੜਾ ਚੈੱਕ ਕਰਾਉਂਦੇ
ਪਹਿਲੋਂ ਜੀ ਚੈੱਕ ਕਰੇ ਤੇ ਇਹ ਵੀ ਹਾਂ ਜੇ ਕੋਈ ਸਾਡੇ ਲਾਗੇ ਕੋਈ ਸਮਾਨ ਨਹੀਂ, ਕੋਈ ਸਾਡੇ ਕੋਲ ਕੋਈ ਗੁੜ ਨਹੀਂ, ਕੋਈ ਪੀਪਾ ਨਹੀਂ, ਜਿਹੜਾ ਇਹ ਉਹ ਆ ਕੇ ਸਵੇਰੇ ਕੱਢਣੀ ਆ, ਸ਼ਾਮੀ ਚੱਲ ਜਾਣਾ ਬਸ।
ਮਤਲਬ ਮੌਕੇ ਤੇ ਚੱਲਦਾ ਫਿਰਦਾ ਜਿਹੜਾ ਤੁਸੀਂ ਰੱਖਣ ਦੇ।
ਚੱਲਦਾ ਫਿਰਦਾ, ਮਸ਼ੀਨ ਵੀ ਸਾਡੀ ਚੱਲਦੀ ਫਿਰਦੀ। ਜਿੱਦਾਂ ਅੱਜ ਕੱਲ੍ਹ ਸੇਬ ਹੀ ਨਹੀਂ ਵੱਢਦੇ, ਉਦਾਂ ਸਾਡਾ ਗੁੜ ਆ, ਮਸ਼ੀਨ ਨਾਲ ਰੱਖਿਆ, ਘਰ ਲੈ ਜਾਂਦੇ ਸ਼ਾਮ ਨੂੰ, ਦਿਨੇ ਆ ਜਾਂਦੇ, ਕੱਢ ਦਿੰਦੇ ਬਸ, ਹੋਰ ਵੱਧ ਨਹੀਂ ਕੰਮ।
ਉਹਨੇ ਕਈਆਂ ਜਿਹੜੇ ਗਾਹਕਾਂ ਵੱਲੋਂ ਜਿਹੜਾ ਪਹਿਲਾਂ ਹੀ ਜਿਹੜਾ ਤਿਆਰ ਕਰਕੇ ਜਿਹੜਾ ਰੱਖ ਲਿਆ ਜਾਂਦਾ, ਪਰ ਤੁਸੀਂ ਜਿਹੜੀ ਨਾਲ ਨਾਲ
ਉਹ ਨਹੀਂ, ਸਾਹਮਣੇ ਗੁੜ ਵਿਕੂਗਾ ਜੀ, ਜਿੰਨੇ ਬੰਦੇ ਆ ਗਏ ਲੈ ਜਾਣ, ਬਾਕੀ ਉਹ ਸਾਹਮਣੇ ਪਾਇਆ, ਖਤਮ ਗੱਲ। ਨਾ ਇਹ 'ਚ ਕੋਈ ਖੰਡ ਦੀ ਮਿਲਾਵਟ, ਨਾ ਇਹਦੇ 'ਚ ਆਟੇ ਦੀ ਮਿਲਾਵਟ, ਨਾ ਕੋਈ ਬੇਈਮਾਨੀ, ਨਾ ਕੋਈ ਸਾਨੂੰ ਪੈਸੇ ਦੀ ਲੋੜ ਇਹੋ ਜਿਹੇ ਦੀ।
ਇਹ ਬਹੁਤਾ ਜਿਹੜਾ ਦੇਖਿਆ ਉਹ ਪੇਸੀਆਂ ਕਰਕੇ ਜਿਹੜਾ ਬਣਾ ਕੇ ਪਹਿਲਾਂ ਹੀ ਰੱਖਿਆ ਹੁੰਦਾ ਤੁਹਾਡੇ ਲਈ।
ਉਹ ਗਿੱਲਾ ਰਹੇਗਾ ਜੀ। ਇਹ ਗੁੜ ਵਾਹਣ ਆ ਸਾਡਾ ਪੈਂਦਾ, ਇਹਨੂੰ ਵਾਹਣ ਆਂਦੇ ਪੰਜਾਬੀ ਸਾਡੀ, ਤੇ ਸੁੱਕਦਾ ਜ਼ਿਆਦਾ ਗੁੜ। ਜਦੋਂ ਪੇਸੀ ਬਣ ਜੇਗੀ ਉਹ ਸਖਤ ਹੋਣੀ ਆ, ਤਾਂ ਜੇ ਹਵਾ ਲੱਗਣੀ ਨਹੀਂ, ਉਹ ਗੁੜ ਦਾ ਵਜਨ ਵਧਣਾ, ਇਹਦਾ ਘਟਣਾ। ਜਦੋਂ ਇਦਾਂ ਹੀ ਅਸੀਂ ਦੇਣ ਦੇ ਤਾਂ ਘਟਣਾ ਹੀ ਘਟਣਾ।
ਇਹ ਜਿਹੜੀ ਖੂਬੀਆਂ ਜਿਹੜੀਆਂ ਨੇ ਇਹ ਉਹ ਦੁਕਾਨ
ਇਹ ਖੂਬੀਆਂ ਵਿਕਾਉਣ ਡੀਆਂ ਜੀ ਗੱਲ, ਹੋਰ ਕੋਈ ਗੁੜ ਵੇਚਣ ਦੀ ਗੱਲ ਨਹੀਂ ਗੀ, ਇਹ ਖੂਬੀ ਦੇ ਕਾਰਨ ਹੈ। ਵਿਕਣ ਤੋਂ ਹਰ ਇੱਕ ਤੁਹਾਡੇ ਆ ਇੱਥੋਂ 15 ਵੇਲਣੇ ਗੁਰਦਾਸਪੁਰ ਤੱਕ ਵਿਕੀ ਜਾਂਦਾ, ਭਾਵੇਂ 100 ਵੇਲਣਾ ਲਾ ਲਓ ਵਿਕੀ ਜਾਣਾ, ਪਰ ਉਹ ਚੀਜ਼ ਦਾ ਚੱਕਰ ਕੋਈ ਨਹੀਂ ਸਾਨੂੰ ਕੋਈ। ਸਾਡਾ ਆਪਣੀ ਖੂਬੀ ਹੈ, ਉਹਨਾਂ ਦੀ ਆਪਣੀ ਖੂਬੀ ਹੈ। ਤੇ ਛੋਟਾ ਕੰਮ ਹੈ, ਬਹੁਤ ਵੱਡਾ ਨਹੀਂ। ਇਹ ਕਿੱਲਾ ਡੇਢ ਕਿੱਲਾ ਕਮਾਦ ਕੱਢਣਾ, ਵੱਧ ਨਹੀਂ, ਸਾਰੇ 4-5 ਮਹੀਨੇ।
ਮਤਲਬ ਕਿਵੇਂ ਲੋਕ ਜਾਂ ਰੋਟੀ ਦੇ ਸੇਵਨ ਤੋਂ ਮਗਰੋਂ ਕਰਦੇ, ਮਤਲਬ ਕਈਆਂ ਤੋਂ ਬਹੁਤਾ ਜਿਹੜਾ ਨੁਕਸਾਨਦਾਇਕ ਕਰਦੇ ਨੇ ਸਾਬਤ, ਹੋਰ ਚੀਜ਼ ਕੈਮੀਕਲ ਪਾਉਂਦੇ ਨੇ, ਪਰ ਲੋਕ ਤਾਂ ਇੱਕ ਜਿਹੜਾ ਮਤਲਬ ਇਹ ਭੋਜਨ ਦੇ ਤੌਰ ਤੇ ਜਿਹੜਾ ਵਧੀਆ ਤਰੀਕੇ ਨਾਲ ਵਰਤਦੇ ਨੇ।
ਇਹਨੂੰ ਮੈਂ ਨਾ ਜੀ, ਜੇ ਬੰਦਾ ਕੋਈ ਖਾਵੇਗਾ ਤਾਂ ਜਾਂ ਰੋਟੀ ਤੋਂ ਪਹਿਲੋਂ ਖਾ ਲੇ, ਬਾਅਦ ਚ ਖਾ ਲੇ, ਉਹ ਨੁਕਸਾਨ ਕੋਈ ਨਹੀਂ ਨਾ। ਕੋਈ ਖੰਡ ਨਹੀਂ, ਕੋਈ ਇਹ 'ਚ ਕੋਈ ਮਿਲਾਵਟ ਨਹੀਂ, ਕੋਈ ਦੁੱਧ ਨਹੀਂ ਫਟਣਾ, ਕੋਈ ਚਾਹ ਨਹੀਂ ਫਟਣੀ, ਇਹਦੀ ਵਧੀਆ ਗੱਲ ਹੈ ਟਾਈਮ ਪਾਸ।
ਹੁਣ ਜਿਹੜੇ ਜ਼ਿਆਦਾ ਜਿਹੜੇ ਵਿੱਚ ਕਰਦੇ ਨੇ ਖੰਡ ਦਾ ਜਾਂ ਬੂਰ ਦਾ ਜਿਹੜਾ ਵੀ ਚੀਜ਼ ਕੈਮੀਕਲ ਜਿਹੜੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਪਾਉਂਦੇ ਨੇ, ਉਹਨਾਂ ਫਿਰ ਜਿਹੜਾ ਮਾਰਜਨ ਜਿਹੜਾ ਥੋੜਾ ਥੱਲੇ ਕਰਕੇ ਜਿਹੜਾ ਦਿੱਤਾ ਜਾਂਦਾ।
ਤੇ ਮਾਰਜਨ ਸਾਡੇ ਨੂੰ ਉੱਪਰ ਆ, ਪਰ ਉਹ ਕੋਈ ਮਤਲਬ ਆਪੋ ਆਪਣੇ ਤਰੀਕੇ ਰੱਖੇ ਨੇ ਜੀ ਕਮਾਈ ਦੇ। ਸਾਨੂੰ ਤੇ ਇਹਦੀ ਬੜੀ ਹੈ ਸੰਤੁਸ਼ਟੀ ਬਹੁਤ, ਬਸ ਇੰਨੀ ਬੜੀ ਹੈ ਜੀ।
ਹੁਣ ਜਿੱਦਾਂ ਹੁਣ ਭਈਆਂ ਨੇ ਲਾ ਕੇ ਕਿਹੜੇ ਪ੍ਰੋਜੈਕਟ ਲਾ ਲਏ ਨੇ ਪੰਜਾਬ, ਉਹਨਾਂ ਤੇ ਹਰ ਤਰ੍ਹਾਂ ਦੇ।
ਹਾਂ, ਉਹ ਆਪੋ ਆਪਣੀ ਕਿਰਤ ਆ ਨਾ ਉਹਨਾਂ ਦੀ, ਉਹਨਾਂ ਦੀ ਜੱਦੀ ਕਿਰਤ ਬਹੁਤੀ ਆ।
ਸਾਡੇ ਜਿਹੜੇ ਤੁਹਾਡੀਆਂ ਜਿਹੜੀਆਂ ਜੱਦੀ ਪੁਰਸ਼ੀ ਵੱਡ ਵਡੇਰਿਆਂ ਤੋਂ ਜਿਹੜਾ ਚੱਲਦਾ ਆਉਂਦੇ ਨਾ ਕੰਮ।
ਹਾਂ ਹਾਂਜੀ, ਪਰ ਇਹ ਤੇ ਵਧੀਆ ਵਾ ਜੀ, ਦੇਸੀ ਕੰਮ ਹੈ, ਦੇਸੀ ਲਿਖਿਆ ਵੀ ਇਸੇ ਦੇਸੀ ਗੁੜ ਹੈ। ਹੋਰ ਅਸੀਂ ਕੋਈ ਕਰਦੇ ਨਹੀਂ, ਕੋਈ ਨਾਂ ਨਹੀਂ ਜੀ, ਕੋਈ ਕੁਛ।
ਸੋ ਇਹ ਸਨ ਉੱਪਲ ਫਾਰਮ, ਜਿਨ੍ਹਾਂ ਦੇ ਵੱਲੋਂ ਜਿਹੜੀ ਆ ਸਾਰੀ ਗੁੜ ਨੂੰ ਲੈ ਕੇ ਜਿਹੜੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ। ਉਹਨਾਂ ਵੱਲੋਂ ਦੱਸਿਆ ਜਾਂਦਾ ਵੀ ਕੋਈ ਕਮਾਈ ਨੂੰ ਲੈ ਕੇ ਜਿਹੜਾ ਇਹ ਰੁਜ਼ਗਾਰ ਨਹੀਂ ਬਣਾਇਆ ਗਿਆ। ਸੋ ਇਹ ਜਿਹੜੇ ਪੰਜਾਬੀ ਜਾਂ ਕਿ ਭਈਏ ਜਿਹੜੇ ਆ ਕੇ ਮਿਲਾਵਟਖੋਰ ਲਗਾ ਰਹੇ ਨੇ, ਉਹਨਾਂ ਤੋਂ ਸੁਚੇਤ ਹੋ ਕੇ ਬੂਰੇ ਵਾਲੀ ਖੰਡਾਂ ਜਾਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਕੈਮੀਕਲ ਜਿਹੜੇ ਮਲਕਾਂ ਦੇ ਮਿਲਾਵਟ ਕਰ ਰਹੇ ਨੇ, ਸੋ ਉਹਨਾਂ ਤੋਂ ਜਿਹੜਾ ਸੁਚੇਤ ਰਹਿਣ। ਸੋ ਇਹ ਗੁੜ ਜਿਹੜੇ ਫੌਜੀ ਸਾਹਿਬ ਨੇ, ਇਹ ਬਿਲਕੁਲ ਚੈੱਕ ਕਰਾ ਕੇ ਲੋਕਾਂ ਨੂੰ ਸੈਂਪਲ ਫਿਰ ਹੀ ਲੋਕਾਂ ਨੂੰ ਜਿਹੜਾ ਕਰ ਰਹੇ ਨੇ। ਬਹੁਤ ਹੀ ਚਿਰ ਤੋਂ ਜਿਹੜੇ ਦੂਰੋਂ ਦੂਰੋਂ ਜਿਹੜੇ ਲੋਕ ਇਹਨਾਂ ਤੋਂ ਕੋਲੋਂ ਆ ਕੇ ਜਿਹੜਾ ਪ੍ਰੋਵਾਈਡ ਕਰਾਉਂਦੇ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਨਫਰਜੀਤ ਸਿੰਘ।